ਜੇਕਰ ਤੁਹਾਡੇ ਘਰ ਦੇ ਆਲੇ ਦੁਆਲੇ ਵੀ ਹੈ ਕੋਈ ਲੋੜਵੰਦ, ਜਿਸ ਨੂੰ ਹੈ ਦਵਾਈਆਂ ਦੀ ਲੋੜ ਜਾਂ ਵੀਲਚੇਅਰ ਦੀ ਲੋੜ ਜਾਂ ਸਕੂਲ ਫੀਸ ਦੇਣ ਵਿੱਚ ਹੈ ਅਸਮਰਥ, ਤੇ ਅੱਜ ਹੀ ਕਰੋ ਆਜ਼ਾਦ ਯੂਥ ਕਲੱਬ ਦੇ ਮੈਂਬਰਾਂ ਨਾਲ ਸੰਪਰਕ। ਤੁਹਾਡੀ ਹਰ ਤਰ੍ਹਾਂ ਨਾਲ ਹਰ ਲੋੜ ਨੂੰ ਪੂਰਾ ਕਰਨ ਲਈ ਪੂਰੀ ਤਰ੍ਹਾਂ ਵਚਨਬੱਧ ਹੈ ਆਜ਼ਾਦ ਯੂਥ ਕਲੱਬ ਫਗਵਾੜਾ। ਜੇਕਰ ਤੁਸੀਂ ਆਰਥਿਕ ਤੌਰ ਤੇ ਕਿਸੇ ਲੋੜਵੰਦ ਦੀ ਖੁਦ ਮਦਦ ਨਹੀਂ ਕਰ ਸਕਦੇ, ਤਾਂ ਇਹ ਵੀਡੀਓ ਨੂੰ ਲੋੜਵੰਦਾਂ ਤੱਕ ਪਹੁੰਚਾਓ, ਤਾਂ ਜੋ ਹੋ ਸਕੇ ਹਰ ਇੱਕ ਲੋੜਵੰਦ ਦੀ ਜ਼ਰੂਰੀ ਮਦਦ। ਹੋਰ ਨਵੀਆਂ ਤੇ ਜਾਣਕਾਰੀ ਭਰਪੂਰ ਖਬਰਾਂ ਲਈ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। ਫੇਸਬੁੱਕ ਪੇਜ starvijaysachdaparteek ਨੂੰ ਫੋਲੋ ਕਰਕੇ ਜੁੜੇ ਰਹੋ ਨਵੀਆਂ ਤੇ ਜਾਣਕਾਰੀ ਭਰਪੂਰ ਖਬਰਾਂ ਦੇ ਨਾਲ।
ਆਜ਼ਾਦ ਯੂਥ ਕਲੱਬ ਜੋ ਟਾਈਮ ਟਾਈਮ ਤੇ ਬਹੁਤ ਨੇਕ ਉਪਰਾਲੇ ਕਰਦਾ ਰਹਿੰਦਾ ਹੈ, ਉਹਦੇ ਸੰਬੰਧ ਦੇ ਵਿੱਚ ਅੱਜ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ। ਮੈਂ ਇਹਨਾਂ ਦੇ ਮੈਂਬਰ ਹੋਣ ਦੇ ਨਾਤੇ ਇੱਥੇ ਆਏ ਹਾਂ ਤੇ ਇਹ ਸਾਰਾ ਜਿਹੜਾ ਕਲੱਬ ਹੈ, ਪ੍ਰਧਾਨ ਗੁਰਸ਼ਰਨ ਸਿੰਘ ਜੀ ਦੀ ਅਗਵਾਈ ਦੇ ਵਿੱਚ ਚੱਲਦਾ ਹੈ। ਇੱਥੇ ਟਾਈਮ ਟਾਈਮ ਤੇ ਬੰਦਿਆਂ ਨੂੰ ਰਾਸ਼ਨ ਦੀ ਲੋੜ ਹੈ, ਰਾਸ਼ਨ ਦਿੱਤਾ ਜਾਂਦਾ ਹੈ। ਜੇ ਕਿਸੇ ਨੂੰ ਦਵਾਈ ਦੀ ਲੋੜ ਹੈ ਜਾਂ ਫੀਸਾਂ ਦੀ ਹੈ, ਇਸ ਦੇ ਨਾਲ ਨਾਲ ਹੀ ਇਹਨਾਂ ਨੇ ਵੀਲ ਚੇਅਰਾਂ ਜਾਂ ਟਰਾਈਸਾਈਕਲ ਇੱਥੇ ਤੱਕ ਵੀ ਦੇਣ ਦੀ ਅ, ਪ- ਪੂਰੀ ਸਮਰੱਥਾ ਹੈ ਇਹਨਾਂ ਦੇ ਵਿੱਚ। ਔਰ ਇਹ ਸੰਸਥਾ ਦਾ ਸਭ ਤੋਂ ਵੱਡਾ ਜਿਹੜਾ ਉਪਰਾਲਾ ਇਹ ਹੈ ਕਿ ਇਹ ਕਿਸੇ ਕੋਲੋਂ ਬਾਹਰੋਂ ਡੋਨੇਸ਼ਨ ਨਹੀਂ ਲੈਂਦੇ ਹੈਗੇ। ਇਹ ਇਹਨਾਂ ਨੇ ਇੱਕ ਗਰੁੱਪ ਬਣਾਇਆ ਹੈ। ਗਰੁੱਪ ਦੇ ਵਿੱਚ ਹੀ ਕਿਸੇ ਨੂੰ ਜਿੰਨਾ ਕੁ ਕੋਈ ਦਸ, ਵੀਹ, ਪੰਜਾਹ, ਸੌ ਆਪਣੀ ਇੱਛਾ ਦੇ ਨਾਲ ਜੋ ਕੋਈ ਪਾਉਂਦਾ ਹੈ, ਉਹਦੇ ਨਾਲ ਹੀ ਸਾਰਿਆਂ ਨੇ ਰਲ ਕੇ ਇਹ ਉਪਰਾਲਾ ਕਰਦੇ ਹਨ। ਤੇ ਇਹ ਸੰਸਥਾ ਇੱਕ ਵਧਾਈ ਦੀ ਪਾਤਰ ਹੈ ਕਿ ਇੱਦਾਂ ਦੇ ਕੰਮ ਜਿਹੜੇ ਕਰਦੇ, ਖਾਸ ਕਰਕੇ ਭੁੱਖੇ ਨੂੰ ਰੋਟੀ ਦੇਣਾ, ਰਾਸ਼ਨ। ਇੱਕ ਇਹਨਾਂ ਨੇ ਨਵਾਂ ਹੋਰ ਉਪਰਾਲਾ ਮੈਂ ਇਹਨਾਂ ਦਾ ਦੇਖਿਆ ਹੈ ਕਿ ਜਿੱਥੇ ਰਾਸ਼ਨ ਦਿੰਦੇ ਆ, ਇਹ ਚਾਹੁੰਦੇ ਹਨ ਕਿ ਅਸੀਂ ਉਹਨਾਂ ਨੂੰ ਕੰਮ ਕਰਕੇ ਦਈਏ, ਪੰਜ ਸੱਤ ਦਸ ਹਜ਼ਾਰ ਦਾ ਸਮਾਨ ਪਾ ਕੇ ਦਈਏ, ਤਾਂ ਕਿ ਉਹ ਹੱਥੀਂ ਕਿਰਤ ਕਰਨ ਤੇ ਉਹਨਾਂ ਨੂੰ ਪਤਾ ਲੱਗੇ ਕਿ ਆਪਾਂ ਕਿੱਦਾਂ ਕਮਾਈ ਕਰਕੇ ਖਾਣਾ ਹੈ। ਤੇ ਮੈਂ ਇੱਕ ਪ੍ਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਇਹ ਸੰਸਥਾ ਦਿਨ ਰਾਤ ਤਰੱਕੀ ਕਰੇ ਅਤੇ ਸਾਰੇ ਮੈਂਬਰ ਇੱਦਾਂ ਹੀ ਸੇਵਾ ਕਰਦੇ ਰਹਿਣ ਤੇ ਤੰਦਰੁਸਤ ਰਹਿਣ। ਧੰਨਵਾਦ।